Dsp ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ।
ਅੱਜ ਕੀ ਖਾਸ ਆ ਕੁਝ, ਕਿਸ ਤਰ੍ਹਾਂ ਹੈ?
ਇਹ ਨਾ ਜੀ, ਅੱਜ ਟ੍ਰੈਫਿਕ ਵਾਲੀ ਜਿਹੜੀ ਅਸੀਂ ਆ ਦੋ ਤਿੰਨ ਘੰਟੇ ਲਈ ਨਾਕਾ ਲਾ ਰਹੇ ਹਾਂ। ਜਿਹੜੀ ਯੂਥ ਬਿਨਾ ਹੈਲਮਟ ਤੋਂ, ਬਿਨਾ ਡਰਾਈਵਿੰਗ ਲਾਇਸੈਂਸ ਤੋਂ ਜਿਹੜੀ ਤੁਰੀ ਫਿਰਦੀ ਆ, ਟ੍ਰੈਫਿਕ ਦੇ ਜਿਹੜੇ ਚਲਾਨ ਬਿਲਕੁਲ ਸਖਤੀ ਨਾਲ ਨਿਪਟ ਰਹੇ ਆ ਉਹਦੇ।
ਇਹ ਚ ਕੀ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵੀ ਚੈੱਕ ਹੋ ਰਹੀਆਂ ਨੇ ਜੀ?
ਸਾਰੇ ਸਾਰੀ ਟ੍ਰੈਫਿਕ ਦੇ ਰਿਗਾਰਡਿੰਗ ਸਾਰੀ ਇਹੀ ਚੈਕਿੰਗ ਕਰ ਰਹੇ ਹਾਂ।
ਕਈ ਵਾਰੀ ਆਪਾਂ ਦੇਖੇ ਕੋਈ ਵਾਰਦਾਤ ਹੋ ਜਾਂਦੀ ਹੈ, ਟਰੇਸ ਨਹੀਂ ਹੁੰਦਾ।
ਉਸੇ ਕਰਕੇ ਜਿਹਦੇ ਜਿਸ ਵਹੀਕਲ ਟੂ ਵੀਲਰ ਤੇ ਆ ਨੰਬਰ ਨੰਬਰ ਪਲੇਟ ਨਹੀਂ ਆ, ਉਹ ਉਹ ਵੀ ਇੰਪਾਊਂਡ ਕਰ ਰਹੇ ਆ।
ਜੀ, ਇਹ ਸਾਰੇ ਪਾਸੇ ਨਾਕਾਬੰਦੀ ਹੈ, ਮਤਲਬ ਹੁਣ ਅੱਜ ਇਹ ਚੌਂਕ 'ਚ ਕਿਸ ਤਰ੍ਹਾਂ ਹੈ?
ਨਹੀਂ, ਸਾਡੀ ਸਾਰੇ ਸ਼ਹਿਰ ਸ਼ਿਫਟਿੰਗ ਨਾਕਾਬੰਦੀ ਰਹੂਗੀ।
ਸ਼੍ਰਿੰਖਲਾ ਹੀ ਚੱਲਦੀ ਆ? ਜੀ, ਸ਼ੁਕਰੀਆ ਜੀ।